ਇਧਰ ਆ ਤੂੰ ਫਿਰ ਜਿਹੜੇ ਚੱਲੀ ਤੂੰ।
ਬੋਲ ਹੁਣ, ਬੋਲ ਬੋਲ, ਬਕਵਾਸ ਕਿਵੇਂ ਕਰਦਾ ਪਿਆ ਸੀ?
ਤੂੰ ਬੋਲ।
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 ਅੱਗੇ ਕਿਵੇਂ ਬੋਲੀ ਜਾਂਦਾ ਸੀ?
ਮੈਂ ਸਰਪੰਚ ਨੂੰ ਬਾਹਰ ਕੱਢ ਕੇ ਧੱਕੇ ਮਾਰਤੇ।
ਬੋਲ। ਤੂੰ ਬਕਵਾਸ ਜਿਵੇਂ ਅੱਗੇ ਕਰਦਾ ਪਿਆ ਸੀ ਉਵੇਂ ਕਰ।
ਤੂੰ ਬੋਲ।
ਹੈ।
ਤਸਵੀਰਾਂ ਪਿੰਡ ਕਾਠਗੜ੍ਹ ਦੀ ਢਾਣੀ ਕਰਤਾਰ ਸਿੰਘ ਤੋਂ ਸਾਹਮਣੇ ਆਈਆਂ, ਜਿੱਥੇ ਮਹਿਲਾ ਪ੍ਰਧਾਨ ਅਤੇ ਸਰਪੰਚ ਦੇ ਵਿਚਾਲੇ ਨਰੇਗਾ ਦੇ ਕੰਮ ਨੂੰ ਲੈ ਕੇ ਖੜਕੀ ਹੈ। ਦੱਸ ਦਈਏ ਕਿ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਆਰੋਪ ਲਗਾਏ ਗਏ ਨੇ। ਆਰੋਪ ਲਗਾਉਂਦੇ ਹੋਏ ਮਹਿਲਾ ਪ੍ਰਧਾਨ ਕੈਲਾਸ਼ ਕੌਰ ਨੇ ਕਿਹਾ ਕਿ ਸਰਪੰਚ ਦੇ ਵੱਲੋਂ ਉਸ ਨੂੰ ਗਾਲਾਂ ਕੱਢੀਆਂ ਗਈਆਂ ਅਤੇ ਸਰਪੰਚ ਦੇ ਵੱਲੋਂ ਪਿੰਡ ਤੋਂ ਗਰੀਬ ਲੋਕਾਂ ਦੇ ਮਕਾਨ ਬਣਾਉਣ, ਟਾਇਲਟਸ ਅਤੇ ਨਰੇਗਾ ਦੇ ਵਿੱਚ ਕੰਮ ਦਿਵਾਉਣ ਦੇ ਬਦਲੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਅਤੇ ਕਈ ਲੋਕਾਂ ਤੋਂ ਪੈਸੇ ਲੈਣ ਦੇ ਬਾਵਜੂਦ ਵੀ ਸਰਪੰਚ ਦੇ ਵੱਲੋਂ ਉਹਨਾਂ ਦੇ ਕੰਮ ਨਹੀਂ ਕੀਤੇ ਗਏ, ਜਦ ਕਿ ਦੂਜੇ ਪਾਸੇ ਸਰਪੰਚ ਨੇ ਇਹਨਾਂ ਆਰੋਪਾਂ ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਸਾਰਾ ਪਿੰਡ ਉਸ ਦੇ ਨਾਲ ਹੈ ਅਤੇ ਬੇਵਜ੍ਹਾ ਪਿੰਡ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਸੱਚਾ ਕੌਣ ਹੈ ਅਤੇ ਝੂਠਾ ਕੌਣ ਹੈ, ਇਹ ਜਾਂਚ ਦਾ ਵਿਸ਼ਾ ਹੈ, ਪਰ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਸੰਗੀਨ ਆਰੋਪ ਲਗਾਏ ਗਏ ਨੇ।
ਲੜਾਈ ਝਗੜਾ ਤਾਂ ਬਸ ਅਸੀਂ ਕੰਮ ਕਰਨ ਤੇ ਆਏ ਆ ਤੇ ਇਸ ਕੰਮ ਬਦਲੇ ਵੀ ਕਹਿੰਦਾ ਵੀ ਮੇਰੇ ਮਨੇ ਬੰਦੇ ਕਰਨ ਕੰਮ, ਤੇ ਜਿਹੜੇ ਸਾਡੇ ਬੰਦੇ ਇੱਧਰ ਹੈਗੇ ਸਨ ਉਹ ਉਹਨੇ ਆਪਦੇ ਮਨੇ ਨਾ ਪਾ ਲਿਆ।
ਹੂੰ ਕਿੰਨੇ ਜੀ?
ਬਲਵਿੰਦਰ ਸਿੰਘ।
ਅੱਛਾ, ਕੀ ਹੋਇਆ ਕੀ ਹੈ ਇੱਥੇ ਅੱਜ?
ਅੱਜ ਵੀ ਗਾਲ ਬੰਦੇ ਕੱਢਦੇ ਰਹੇ, ਸਰਪੰਚ ਨਹੀਂ ਜਿਹੜੀ ਹੈਗੀ ਸੀ ਵੀ ਉਹ ਗਾਲਾਂ ਗੁਲਾ ਕੱਢਦੀ ਰਹੀ।
ਕਿਹਨੂੰ?
ਆਹੋ, ਮੈਂ ਜਿਹੜੀ ਇਹ ਪ੍ਰਧਾਨ ਹੈਗੀ ਹੈ ਨਾ,
ਅੱਛਾ, ਕਿਹੜੀ ਗੱਲੋਂ?
ਉਹ ਕੰਮ ਬਦਲੇ ਹਾਂ ਵੀ ਨਾ ਇਹਨਾਂ ਦੇ ਪਾਏ ਨੇ, ਇਹਨਾਂ ਦੋ ਜੀ ਮਾਂ ਪੁੱਤਰਾਂ ਦੇ ਨਾਂ ਪਾਏ ਨੇ।
ਨਾ ਪਾਏ ਨੇ।
ਅੱਛਾ।
ਇਹਨਾਂ ਨਾ ਪੁੱਛੇ ਨੋ ਗਾਲਾਂ ਕੱਢਣ ਲੱਗ ਪਿਆ।
ਅੱਛਾ, ਹਾਂਜੀ, ਕੀ ਮਸਲਾ ਹੈ ਜੀ?
ਹਾਂਜੀ ਸਰ, ਮੈਂ ਪੰਜ ਜੁਲਾਈ ਤੋਂ ਕੰਮ ਸਟਾਰਟ ਕੀਤਾ ਸੀ।
ਹੂੰ।
ਐਮਐਲ ਸਾਹਿਬ ਕੋਲ ਗਿਆ ਸੀ, ਐਮਐਲ ਸਾਹਿਬ ਕੋਲ ਨੇ ਸਾਨੂੰ ਕੰਮ ਦੇ ਦਿੱਤਾ।
ਹੂੰ।
ਉਸ ਤੋਂ ਬਾਅਦ ਇਹਨਾਂ ਨੂੰ ਮੈਂ ਸਾਰਿਆਂ ਨਾਲ ਆ ਕੇ ਕੰਫਰਮ ਕੀਤਾ ਵੀ ਤੁਸੀਂ ਕੰਮ ਆਪਾਂ ਨੂੰ ਮਿਲ ਗਿਆ, ਤੁਸੀਂ ਕੰਮ ਕਰ ਸਕਦੇ ਹੋ।
ਹੂੰ।
ਇਹਨਾਂ ਨੇ ਮੈਨੂੰ ਇਹੀ ਜਵਾਬ ਦਿੱਤਾ ਵੀ ਅੱਗੇ ਅਸੀਂ ਪਹਿਲੇ ਪੁੱਛਿਆ ਸੀ ਸਰਪੰਚ ਕੋਲੋਂ ਤੇ ਸਾਨੂੰ ਉਹਨਾਂ ਕਿਹਾ ਵੀ ਬਜਟ ਨਹੀਂ ਪਿਆ। ਮੈਂ ਕਿਹਾ ਕੋਈ ਨਹੀਂ, ਬਜਟ ਵੀ ਪਿਆ ਹੈ, ਸਾਰਾ ਕੁਝ ਪਿਆ ਹੈ। ਜਦੋਂ ਆਪਾਂ ਨੂੰ ਐਮਐਲ ਸਾਹਿਬ ਨੇ ਯੈਸ ਕਰਤੀ ਹੈ, ਤੁਸੀਂ ਆਪਦਾ ਕੰਮ ਕਰੋ।
ਹੂੰ।
ਉਸ ਤੋਂ ਬਾਅਦ ਅਸੀਂ ਪੌਦੇ ਲਿਆਂਦੇ ਨੇ, ਪੌਦੇ ਲਿਆ ਕੇ ਇੱਥੇ ਗਰਾਊਂਡ 'ਚ ਲਾਏ ਨੇ, ਪੈਲਸ 'ਚ ਲਾਏ ਨੇ, ਗਰਾਊਂਡ 'ਚ ਲਾਏ ਨੇ, ਸਕੂਲ 'ਚ ਲਾਏ ਨੇ। ਸਾਡਾ ਪੰਦਰਾਂ ਦਿਨ ਕੰਮ ਬਹੁਤ ਵਧੀਆ ਚੱਲਦਾ ਰਹੇ। ਇਸ ਤੋਂ ਬਾਅਦ ਇਹਨੂੰ ਇਹ ਹੋਇਆ ਵੀ ਇੱਕ ਦਿਨ ਪਹਿਲੇ ਫਿਰ ਵੀ ਇਹਦਾ ਮੁੰਡਾ ਆ ਕੇ ਤੇ ਇੱਥੇ ਡਿਮਾਂਡ ਭਰੀ ਜਾਂਦੇ ਸੀ। ਉਹ ਵੀ ਮੈਨੂੰ ਬਹੁਤ ਜ਼ਿਆਦਾ ਗਲਤ ਬੋਲਿਆ ਵੀ ਤੂੰ ਕੌਣ ਹੁੰਨੀ ਕੰਮ ਕਰਨ ਵਾਲੀ। ਮੈਂ ਕਿਹਾ ਦੇਖੋ ਵੀ ਮੈਂ ਕੌਣ ਹੁੰਨੀ ਆ, ਮੇਰੇ ਢਾਣੀ ਤੇ ਵੋਟਾਂ ਨੇ। ਜਦੋਂ ਜਨਤਾ ਮੈਨੂੰ ਦੱਸ ਰਹੀ ਹੈ ਵੀ ਸਾਨੂੰ ਇਹ ਤੰਗ ਪਰੇਸ਼ਾਨ ਕਰਦਾ ਹੈ, ਸਾਨੂੰ ਕੰਮ ਨਹੀਂ ਦਵਾਉਂਦਾ, ਗਰੀਬ ਪਰਿਵਾਰ ਨੇ ਵਿਚਾਰੇ ਕਿੱਥੋਂ ਖਾਣਗੇ?
ਹੂੰ
ਜਦੋਂ ਮੈਂ ਇਹਨਾਂ ਗਰੀਬਾਂ ਦਾ ਕੋਈ ਸੰਯੋਗ ਸਾਥ ਦੇ ਰਹੀ ਹਾਂ ਤਾਂ ਇਹਨੂੰ ਇਹਦੇ ਵਿੱਚ ਹੁਣ ਮੇਰੇ ਕੰਮ 'ਚ ਇਹਨੂੰ ਆਉਣ ਦਾ ਕੋਈ ਦਖਲਅੰਦਾਜ਼ੀ ਦੇਣ ਦਾ ਕੋਈ ਫਾਇਦਾ ਨਹੀਂ ਸੀ।
ਹੂੰ
ਹੁਣ ਇਸ ਵਾਸਤੇ ਪਹਿਲੇ ਇਹਦਾ ਮੁੰਡਾ ਮੇਰੇ ਨਾਲ ਗਲਤ ਬੋਲਿਆ ਹੈ। ਅੱਜ ਹੁਣ ਇਹਨੇ ਕੀ ਕੀਤਾ ਵੀ ਸਾਡਾ ਇਹਨੇ ਗਲਤ ਨਾਮ ਭਰਾ ਕੇ ਸ ਜਿੰਨੇ ਮੇਰੇ ਡਿਮਾਂਡ ਭਰੀ ਸੀ, ਇਹਨੇ ਆਪਦੇ ਵੱਲੇ ਸਾਰੇ ਨਾਮ ਪਵਾ ਕੇ ਜਿਹੜੇ ਇਹ ਵਿਚਾਰੇ ਸੀ ਇਹਨਾਂ ਦਾ ਨਾਮ ਇਹਨਾਂ ਨੇ ਛੱਡਤਾ। ਸਾਡਾ ਵੀ ਮਾਂ ਪੁੱਤਰਾਂ ਦਾ ਨਾਂ ਇਹਨੇ ਆਪਦੇ ਵੱਲੇ ਪਵਾ ਲਿਆ ਤੇ ਇਹਨਾਂ ਦਾ ਜਿਹੜਾ ਸੀ ਇਹ ਮੈਂ ਡਿਮਾਂਡ ਆਪਦੀ ਕਢਾ ਲਈ ਇਹਨਾਂ ਦੇ। ਜਦੋਂ ਮੇਟ ਮੈਂ ਸੀ, ਇਹਨਾਂ ਨੂੰ ਮੈਂ ਇਹੀ ਗੱਲ ਪੁੱਛੀ ਹੈ ਵੀ ਦੇਖੋ, ਮੇਟ ਪਹਿਲੇ ਮੈਂ ਸੀ, ਤੁਸੀਂ ਸਾਡਾ ਨਾਮ ਮੇਰਾ ਤੇ ਮੇਰੇ ਬੇਟੇ ਦਾ ਤੁਸੀਂ ਨਾਮ ਆਪਦੇ ਲਈ ਕਿਉਂ ਭਰਾਇਆ? ਤੇ ਵੀ ਮੈਂ ਪ੍ਰਧਾਨ ਵੀ ਹਾਂ ਤਾਂ ਮੇਟ ਵੀ ਹਾਂ। ਅੱਗੋਂ ਮੈਨੂੰ ਇਹਨੇ ਬਹੁਤ ਜ਼ਿਆਦਾ ਮਾੜੀ ਬਕਵਾਸ ਕੀਤੀ ਹੈ, ਮੈਂ ਤੁਹਾਨੂੰ ਕੁਛ ਦੱਸ ਨਹੀਂ ਸਕਦੀ।
ਹਾਂ
ਹਾਂਜੀ, ਤੇ ਸਰ ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਦੇਖੋ ਸਾਰੇ ਪਰਿਵਾਰ ਖੜੇ ਨੇ, ਇਹਨਾਂ ਕੋਲੋਂ ਤੁਸੀਂ ਬਿਆਨ ਲੈ ਸਕਦੇ ਹੋ ਵੀ ਜੋ ਕੁਛ ਗਲਤ ਬੋਲਿਆ ਹੈ। ਇਸ ਤੋਂ ਬਾਅਦ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਮੈਂ ਆਪਦੇ ਘਰ ਵਾਲੀ ਨੂੰ ਬੁਲਾਉਂਦਾ ਪਿਆ ਤੇ ਤੇਰੇ ਗਲ ਪਵਾਉਣਾ ਹੈ। ਇਹਨੇ ਬੁਲਾ ਲਿਆ ਤੇ ਉਹ ਮੇਰੇ ਗਲ ਪੈਣ ਤੀਕਣ ਆਈ ਹੈ।
ਹੂੰ
ਦੇਖੋ, ਮੈਨੂੰ ਇਹ ਕੰਮ ਨਹੀਂ ਚੰਗਾ ਲੱਗਦਾ, ਮੈਨੂੰ ਸਿਰਫ ਇਨਸਾਫ ਦਿੱਤਾ ਜਾਵੇ।
ਕੀ ਨਾਂ ਹੈ ਤੁਹਾਡਾ?
ਮੇਰੇ ਨਾਲ ਕੈਲਾਸ਼ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਤਲਬ ਕਿ ਸਾਡਾ ਪਹਿਲੇ ਰਿਹਾਇਸ਼ ਇੱਥੇ ਸੀ, ਅਸੀਂ ਹੁਣ ਜਲਾਲਾਬਾਦ ਰਹਿੰਦੇ ਹਾਂ।
ਮਨਸੀਕ ਪਹਿਲਾਂ ਕਾਠ ਕੱਢ ਦੇ, ਮੁੜ ਜਲਾਲਾਬਾਦ ਚਲੇ।
ਤੇ ਹਾਂਜੀ, ਵੋਟਾਂ ਸਾਡੀਆਂ ਇੱਥੇ ਹੀ ਨੇ, ਇਲੈਕਸ਼ਨ ਸਾਡੇ ਇੱਥੇ ਹੁੰਦੇ ਨੇ ਕਰਤਾਰ ਸਿੰਘ ਢਾਣੀ ਤੇ।
ਠੀਕ ਠੀਕ ਠੀਕ।
ਤੇ ਸਰ ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਦੇਖੋ ਉਹਨੇ ਬਕਵਾਸ ਕੀਤੀ ਜਿਹੜੀ, ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ, ਕਿਉਂਕਿ ਇੱਕ ਮੈਂ ਪ੍ਰਧਾਨ ਹੋ ਕੇ ਤੇ ਇੰਨਾ ਬਕਵਾਸ ਨਹੀਂ ਸੁਣ ਸਕਦੀ ਕੁਛ ਸਾਰੇ।
ਜੀ।
ਮੇਰਾ ਨਾਮ ਪ੍ਰਕਾਸ਼ ਕੌਰ। ਮੈਂ ਪਹਿਲੇ ਹੱਲੇ ਬਿਆਨ ਕਰਨੀ ਵੀ ਪਹਿਲੇ ਹੱਲੇ ਨੂੰ ਸਰਪੰਚ ਬਣਾਇਆ ਸੀ, ਇਲੈਕਸ਼ਨ ਤੇ ਜਿੱਤਾ, ਠੀਕ ਹੈ, ਵੋਟਾਂ ਪਾਈਆਂ, ਇਲੈਕਸ਼ਨ ਜਿਤਾਇਆ, ਬੜਾ ਖੁਸ਼ ਹੈਗਾ ਇਹ।
ਹਾਂਜੀ, ਕੀ ਮਸਲਾ? ਹਾਂ ਹਾਂ
ਜਦੋਂ ਬਾਅਦ ਚ ਇਹਦੇ ਨਾਲ ਇਹਨੇ ਮੰਗਿਆ, ਆਂਦਾ ਪੱਚੀ ਪੱਚੀ ਸੌ ਰੁਪਈਆ ਲੱਗਣਾ ਕਮਰੇ ਤੁਹਾਡੇ ਪਾਣੇ ਨੂੰ। ਸਾਡੀ ਮਾਈ ਬਜ਼ੁਰਗ ਤਾਂ ਇੱਥੇ ਆਈ ਨਹੀਂ, ਉਹਦਾ ਚੱਲ ਕੇ ਕਮਰਾ ਵੇਖੋ ਕਿਸ ਤਰ੍ਹਾਂ ਦੇ ਗਾ।
ਹੂੰ
ਤਿੰਨ ਵਾਰੀ ਇਹਦੇ ਉੱਥੋਂ ਕੀ ਵੀਡੀਓ ਦਫ਼ਤਰ 'ਚ ਬੰਦੇ ਆਏ, ਚੈੱਕ ਕੀਤੇ, ਪੈਸੇ ਉਹਨਾਂ ਲੋਕਾਂ ਦੇ ਪਾਏ ਗਏ ਜਿਨ੍ਹਾਂ ਦੇ ਘਰਾਂ 'ਚ ਮਾਸਟਰ ਲੱਗੇ ਮੁੰਡੇ ਗਏ ਨੂੰ, ਅੱਠ ਅੱਠ ਕਿੱਲੇ ਪੈਲੀ ਹੈ। ਜਿਨ੍ਹਾਂ ਦੇ ਘਰ 'ਚ ਮਸ਼ੀਨ ਹੈਗੀ ਸੀ ਵੇਚ ਕੇ ਅੱਜ ਉਹਦਾ ਬੰਦਾ ਮਰ ਗਿਆ, ਉਹਨੇ ਵੇਚ ਦਿੱਤੀ, ਨਹੀਂ ਚਲਾਵਣ ਲੱਗਾ ਸੀ, ਉਹਦਾ ਵੀ ਕਮਰਾ ਪਾਇਆ ਗਿਆ।
ਹੂੰ
ਤੇ ਜਿਹੜੀ ਬੁੱਢੀ ਲੱਠੀ ਮਾਈ ਏ ਜਿੰਦੇ ਕੋਲ ਕੁਛ ਨਹੀਂ ਕੀਤਾ ਜਾਂਦਾ, ਉਹਦਾ ਅਜੇ ਤੀਕਣ ਕਮਰਾ ਨਹੀਂ ਆਇਆ। ਫਿਰ ਇਹਨੇ ਬਕਾਇਦਾ ਪੱਚੀ ਪੱਚੀ ਸੌ ਰੁਪਈਆ ਬੰਦਿਆਂ ਕੋਲ ਲਿਆ ਵੀ ਮੈਂ ਕਮਰੇ ਪਵਾਵਾਂ ਦਾ, ਉਹ ਕਮਰੇ ਤਾਂ ਅੱਜ ਤੀਕਣ ਨਹੀਂ ਆਏ।
ਹੂੰ ਕਾਹਦਾ ਪੱਚੀ ਸੌ?
ਕਮਰੇ ਦਾ, ਕਮਰੇ ਪਵਾਉਣ ਦਾ
ਕਮਰੇ ਪਾਉਣ ਦਾ।
ਇਹ ਕੋਈ ਸਰਕਾਰੀ ਫੀਸ ਹੈ?
ਬੈਖ ਹਾਂ, ਸਰਕਾਰੀ ਫੀਸ ਨਾ,
ਸਰਕਾਰੀ ਫੀਸ ਲਾ ਕੇ ਬਣਾਈ।
ਨਾ ਸਰਕਾਰ ਪ੍ਰਾਈਵੇਟ
ਸਰਕਾਰ ਸਾਨੂੰ ਸਰਕਾਰੀ ਕਹਿ ਕੇ ਸਾਡੇ ਕੋਲ ਲੈ ਤੇ ਪਤਾ ਨਹੀਂ ਸਰਕਾਰ ਨੂੰ ਤਾਰੀ ਕਿ ਨਹੀਂ ਤਾਰੀ ਕਿ ਪ੍ਰਾਈਵੇਟ ਹੈ, ਇਹ ਵੀ ਸਾਨੂੰ ਕੋਈ ਪਤਾ ਨਹੀਂ।
ਪ੍ਰਾਈਵੇਟ ਦਿੱਤੇ ਸੀ ਪੈਸੇ
ਨਹੀਂ, ਕਮਰੇ ਪਵਾਉਣ ਦੀ ਤਾਂ ਕੋਈ ਫੀਸ ਸਰਕਾਰ ਤਾਂ ਲੈਂਦੀ ਹੀ ਨਹੀਂ ਹੈ।
ਹੈਗੀ ਇਹਨਾਂ ਲਈ ਸਰਪੰਚ ਨੇ।
ਇਸ ਇਹਨੇ ਸਰਪੰਚ ਨੇ ਸਪੈਸ਼ਲ ਸਾਡੇ, ਮੈਂ ਅਸੀਂ ਬਕਾਇਦਾ ਆਪ ਮੈਂ ਦਿੱਤੇ ਨੇ ਪੈਸੇ ਪੱਚੀ ਸੌ ਰੁਪਈਆ, ਦੋ ਕਮਰਿਆਂ ਦਾ ਪੰਜ ਹਜ਼ਾਰ ਦਿੱਤਾ ਵਾ।
ਅੱਛਾ, ਪੈਸੇ ਲਏ ਤੁਹਾਡੇ ਕੋਲੋਂ ਤੇ
ਹਾਂਜੀ ਹਾਂਜੀ
ਹਾਂ, ਪੈਸੇ ਲੈ,
ਕਮਰੇ ਆ ਗਏ?
ਪੈਸੇ ਲੈਣੇ।
ਹਾਂ, ਕਮਰੇ ਨਹੀਂ ਆਏ।
ਕਮਰੇ ਕੋਈ ਨਹੀਂ ਆਇਆ, ਤੈਨੂੰ ਕਮਰੇ ਵਿਖਾ ਦੇਣੇ।
ਉਹੀਓ ਗੱਲ ਕਹੀ, ਕਮਰੇ ਚੱਲ ਕੇ ਚੈੱਕ ਕਰੋ, ਵੇਖੋ ਖਪਲਾ ਕਮਰੇ ਆਏ ਨੇ ਕਿ ਨਹੀਂ ਆਏ।
ਅੱਛਾ,
ਪੱਚੀ ਪੱਚੀ ਸੌ ਰੁਪਈਆ ਲਿਆ ਸੀ।
ਪੱਚੀ ਪੱਚੀ ਸੌ ਨਾਲ ਇਹਨਾਂ ਕੋਲ ਵੀ ਲਿਆ, ਇੱਕ ਬੰਦੇ ਕੋਲ ਨਹੀਂ, ਕਿੰਨਿਆਂ ਕੋਲ ਲਿਆ ਵਾ,
ਹਾਂ, ਸਾਰੇ ਲਿਆ ਕੋ ਲਿਆ ਸੀ ਜੀ ਸਾਰੇ।
ਤੁਹਾਡੇ ਤੋਂ ਵੀ ਲਿਆ?
ਕਿੰਨਿਆਂ ਦੇ ਬਿਆਨ।
ਹਾਂਜੀ ਹਾਂਜੀ ਪੱਚੀ ਸੌ ਸਾਡੇ ਕੋਲ ਲਿਆ ਸੀ ਜੀ ਪ੍ਰਕਾਸ਼ ਅ- ਅ- ਢਾਣੀ ਕਰਤਾਰ ਸਿੰਘ ਦੀ ਜੀ।
ਕੀ ਨਾਂ ਹੈ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ ਹੋ? ਤੁਹਾਡੇ ਤੋਂ ਵੀ ਪੈਸੇ ਲਏ ਸਰਪੰਚ ਨੇ?
ਹਾਂਜੀ, ਪੱਚੀ ਸੌ ਰੁਪਈਆ ਵੀ ਕਮਰੇ ਪਵਾਵਾਂਗੇ ਤੁਹਾਡੇ।
ਅੱਛਾ।
ਪੰਜ ਸੌ ਸੱਤ ਸੌ ਫਲੱਸ਼ ਦਾ ਲੈਂਦਾ ਹੈ, ਫਲੱਸ਼ ਲਿਆਂਦਾ ਨਾ, ਸੱਤ ਸੌ ਫਲੱਸ਼ ਦਾ ਲੈਂਦਾ ਹੈ।
ਕਮਰੇ ਨਹੀਂ ਆਏ ਜੀ। ਬਹੁਤ ਘਰਾਂ ਦੇ ਗਏ ਨੇ।
ਇੱਕ ਫਲੱਸ਼ ਦਾ ਪੰਜ ਹਜ਼ਾਰ ਆਇਆ, ਸੱਤ ਸੌ ਫਲੱਸ਼ ਦਾ ਮੰਗ ਦਿੱਤਾ ਵੀ ਸੱਤ ਸੌ ਫਲੱਸ਼ ਦਾ ਦਿਓ ਤੇ ਫਲੱਸ਼ ਦੇ ਅਗਲੇ
ਹਾਂ, ਅੱਛਾ।
ਵਿੱਚੇ ਛੱਤਾਂ ਖੜੀਆਂ ਨੇ ਇਹਨਾਂ ਦੇ ਆਪ।
ਪੈਸੇ ਪੈਣ ਦੇ, ਨਹੀਂ ਤੇ ਨਹੀਂ ਪੈਣੇ।
ਨਰੇਗਾ ਦਾ ਕੰਮ ਲੈਣ ਵਾਸਤੇ ਵੀ ਸੌ ਸੌ ਰੁਪਇਆ ਲੈਂਦਾ ਹੈ।
ਜੇ ਨਰੇਗਾ ਦਾ ਕੰਮ ਕਰਾਣੇ ਨਾ, ਜਿਵੇਂ ਹੁਣ ਸਾਡਾ ਪ੍ਰਧਾਨ ਆ, ਕੰਮ ਚਲਾਈ ਜਾਂਦਾ, ਹੁਣ ਸਾਨੂੰ ਇਹ ਦਿੱਕਤ ਨਹੀਂ ਹੈਗੀ ਵੀ ਸੌ ਸੌ ਰੁਪਈਆ ਅਸੀਂ ਦੇਣਾ ਹੈ।
ਅਗਲੇ ਪੰਦਰਾਂ ਦਿਨਾਂ ਦਾ ਕੰਮ ਆਉਣਾ ਉਸੇ।
ਹਾਂ
ਇਹਨੇ ਪਹਿਲਾਂ ਸੌ ਸੌ ਰੁਪਈਆ ਇਕੱਠਾ ਕਰਨਾ ਹੈ।
ਹਾਂ
ਜਿੰਨੇ ਮੈਂਬਰ ਹੈ, ਸੌ ਕਾਰਡ ਲੱਗ ਗਿਆ, ਦੋ ਸੌ ਕਾਰਡ ਲੱਗ ਗਿਆ, ਸਭ ਕੁਝ ਸੌ ਸੌ ਰੁਪਈਆ।
ਤੁਹਾਡੇ ਕਹਿਣ ਦਾ ਮਤਲਬ ਹੈ ਤੁਸੀਂ ਇਹ ਆਰੋਪ ਲਾ ਰਹੇ ਹੋ ਕਿ ਜੇ ਅ, ਨ- ਨਰੇਗਾ ਦਾ ਕੰਮ ਲੈਣਾ ਹੈ ਤਾਂ ਸੌ ਰੁਪਈਆ,
ਹਾਂ, ਇਹ ਰਿਸ਼ਵਤ ਨਹੀਂ ਚੱਲਣੀ ਚਾਹੀਦੀ। ਹਾਂ,
ਹਾਂ,
ਤੇ ਜੇ ਅ, ਫਲੱਸ਼ਾਂ ਆ ਗਈਆਂ ਸੱਤ ਸੌ ਰੁਪਈਆ, ਤੇ
ਸੱਤ ਸੌ ਰੁਪਈਆ,
ਸੱਤ ਸੌ ਰੁਪਇਆ,
ਜੇ ਕਮਰੇ ਪਾਉਣੇ ਤਾਂ ਪੱਚੀ ਸੌ ਰੁਪਈਆ।
ਪੱਚੀ ਸੌ ਰੁਪਈਆ ਇੱਕ। ਹਾਂ ਹਾਂਜੀ, ਇਹ ਸਰਪੰਚ ਸਾਹਿਬ ਲੈ ਕੇ ਜਾਂਦੇ, ਉਹਨਾਂ ਮੁੰਡਾ ਖੁਦ ਲੈਣ ਆਉਂਦਾ।
ਇਹ ਤੁਹਾਡੇ ਤੋਂ ਲਿਆ ਜਾਂਦਾ ਹੈ? ਕੌਣ ਲੈਂਦਾ ਹੈ? ਕੀ ਕਹਿ ਕੇ ਲੈਂਦੇ ਨੇ?
ਹਾਂ, ਆਂਦੇ ਨੂੰ ਉਹਨੂੰ ਸੈਕਟਰੀ ਸਾਹਿਬ ਨੂੰ ਦੇਣੇ ਨੇ।
ਹਾਂ, ਤਿੰਨ ਲੈਂਦਾ ਹੈ ਇੱਕ।
ਸੈਕਟਰੀ ਸਾਹਿਬ ਨੂੰ ਦੇਣੇ ਨੇ?
ਹਾਂ, ਸੈਕਟਰੀ ਇੱਥੇ ਤਾਂ ਕਿਹੜਾ ਰਹਿ ਗਿਆ ਅੱਗੇ?
ਸੈਕਟਰੀ ਕੌਣ ਹੈ?
ਪਤਾ ਨਹੀਂ ਕਿੱਥੋਂ ਦਾ ਹੈਗਾ ਸੀ, ਬਾਕੀ ਸਾਨੂੰ ਪਤਾ ਨਹੀਂ।
ਪਹਿਲੇ ਬਗੀਚਾ ਸੀ, ਪਹਿਲਾ ਬਗੀਚਾ ਸੀ।
ਪਹਿਲੇ ਬਗੀਚਾ ਰਹਿ ਕੇ ਗਿਆ।
ਪਹਿਲਾ ਬਗੀਚਾ ਸਿੰਘ ਸੀ।
ਅੱਛਾ, ਨਹੀਂ ਸੈਕਟਰੀ ਦੇ ਨਾਂ ਤੇ, ਸੈਕਟਰੀ ਤੇ ਸੈਕਟਰੀ ਨੇ
ਹਾਂ, ਸੈਕਟਰੀ ਸਾਡੇ ਕੋਲ ਇੱਕ ਵਾਰੀ ਵੀ ਨਹੀਂ ਲੈਣ ਆਇਆ ਖੁਦ
ਸੈਕਟਰੀ ਲੈਣ
ਉਹਨੇ ਨਹੀਂ ਕਰ
ਨਾ
ਆਇਆ ਹੀ ਨਹੀਂ ਮੇਰੇ
ਉਹਦਾ ਨਾਂ ਲੈ ਕੇ ਮਤਲਬ ਕਿ ਝੂਠਾ।
ਸੈਕਟਰੀ ਆਇਆ। ਹਾਂ, ਪੈਸੇ ਲੈ ਕੇ ਜਾਂਦੇ ਨੇ ਬਸ, ਨਾ ਹੀ ਲੈ ਨਾ ਹੀ ਹੁੰਦਾ ਲੈਂਦੇ ਨੂੰ।
ਅੱਛਾ, ਨਾਂ ਉਹਦਾ ਲੈ ਦਿੰਦੇ, ਲੈ ਆਪ ਜਾਂਦੇ। ਅੱਛਾ, ਇਹ ਜਿਹੜੇ ਪੈਸੇ ਲੈਂਦੇ ਕੋਈ ਰਸੀਦ ਦਿੰਦੇ ਤੁਹਾਨੂੰ?
ਕੁਛ ਵੀ ਨਹੀਂ ਦਿੰਦੇ ਸਾਨੂੰ ਤਾਂ,
ਕੁਛ ਨਹੀਂ ਦਿੰਦੇ।
ਕੁਛ ਵੀ ਨਹੀਂ ਦਿੰਦੇ।
ਪਲਾਛ ਦੀ ਰਸੀਦ ਨਹੀਂ ਦਿੰਦੇ ਜਿਹੜੀ ਪਲਾਛਾਂ ਦੀ।
ਅੱਛਾ,
ਜਿਵੇਂ ਹੁਣ ਪਲਾਛ ਆ ਗਈ ਨਾ, ਉਹਦੇ ਉੱਤੋਂ ਤਾਂ ਨਾਂ ਆਉਂਦਾ ਹੀ ਹੈ ਨਾ ਨਿਸ਼ਾਨ ਵੀ ਆ ਪਲਾਛ ਦੀ ਰਸੀਦ ਆਈ ਆ, ਫਲਾਣੇ ਦਾ ਇੰਨਾ ਨੰਬਰ ਏ, ਢਮਕਾਣੇ ਦਾ ਇੰਨਾ ਨੰਬਰ ਏ, ਹਰ ਕਿਸੇ ਦਾ ਨਾਂ ਆਉਂਦਾ ਹੈ ਨਾ। ਉਹ ਕੋਈ ਨੰਬਰ ਨਹੀਂ ਮਿਲਦਾ, ਕੋਈ ਸਾਨੂੰ ਕੁਛ ਨਹੀਂ ਮਿਲਦਾ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਮੇਰਾ ਪ੍ਰਕਾਸ਼ ਕੌਰ, ਪਿੰਡ ਕਾਠਗੜ੍ਹ,
ਪਿੰਡ? ਠੀਕ,
ਰਾਣੀ ਕਰਤਾਰ ਸਿੰਘ।
ਕਰਤਾਰ ਸਿੰਘ ਢਾਣੀ।
ਕਰਤਾਰ ਸਿੰਘ ਢਾਣੀ।
ਹਾਂ।
ਤੁਹਾਡਾ ਕੀ ਨਾਮ ਬਾਈ?
ਬੋਲ ਪ੍ਰਕਾਸ਼ ਸਿੰਘ।
ਤੁਹਾਡਾ ਨਾਮ ਪ੍ਰਕਾਸ਼ ਸਿੰਘ ਹੈ?
ਹਾਂਜੀ, ਪ੍ਰਕਾਸ਼, ਕਰਤਾਰ ਸਿੰਘ ਦੀ ਢਾਣੀ ਦੇ ਰਹਿਣ ਵਾਲੇ ਜੀ।
ਠੀਕ ਹੈ, ਠੀਕ ਹੈ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਮਸਲਾ ਹੋਇਆ ਹੈ? ਕੀ ਇਹ ਕੰਮ ਚੱਲ ਰਿਹਾ ਨਰੇਗਾ ਦਾ?
ਹਾਂਜੀ ਸਰ ਜੀ, ਇਹ ਇਹ ਸਰ ਜੀ ਅਹ ਜਦੋਂ ਦੀ ਪੰਚਾਇਤਾਂ ਭੰਗ ਹੋਈਆਂ ਨੇ, ਕੰਮ ਬੰਦ ਪਏ ਸੀ।
ਕੀ ਮਸਲਾ ਹੋਇਆ?
ਐਮਐਲ ਸਾਹਿਬ ਸਰਦਾਰ ਕਮ- ਆਪਣੇ ਜਗਦੀਪ ਸਿੰਘ ਗੋਲਡੀ ਜੀ ਨੇ ਕਿਹਾ ਵੀ ਕੰਮ ਚਲਾਓ ਮਨਰੇਗਾ ਦਾ, ਪਿੰਡਾਂ 'ਚ ਕੰਮ ਬੰਦ ਪਿਆ ਤੇ ਆਪਾਂ ਲੋਕਾਂ ਨੂੰ ਕੰਮ ਦੇਈਏ।
ਹੂੰ
ਤੇ ਅਸੀਂ ਵੀ ਕਿਹਾ ਵੀ ਚਲੋ ਠੀਕ ਹੈ ਜੀ। ਅਸੀਂ ਹੁਣ ਜਦੋਂ ਪਾਰਟੀ ਜੁਆਇਨ ਕਰ ਲਈ, ਆਮ ਆਦਮੀ ਪਾਰਟੀ, ਤੇ ਸਾਰਿਆਂ ਨੂੰ ਅਸੀਂ ਆਖਿਆ ਵੀ ਸਾਰਿਆਂ ਨੂੰ ਇਕੱਠਾ ਕੀਤਾ ਵੀ ਆਪਾਂ ਕੰਮ ਲਈਏ।
ਹੂੰ ਹੂੰ
ਅਸੀਂ ਕੰਮ ਸ਼ੁਰੂ ਕੀਤਾ।
ਹੂੰ
ਸਾਡੇ ਇੱਕ ਪਿੰਡ ਦੀ ਵੋਟਰ ਹੈਗੀ ਹੈ, ਪਰ ਰਹਿੰਦੀ ਸ਼ਹਿਰ ਹੈ, ਕੈਲਾਸ਼ ਕੌਰ।
ਹੂੰ
ਉਹਨੇ ਆ ਕੇ ਸਾਡੀ ਢਾਣੀ ਤੇ ਇੰਨਾ ਲੋਕਾਂ ਨੂੰ ਖਰਾਬ ਕੀਤਾ ਨਾ, ਘਰ ਘਰ ਜਾ ਕੇ ਤੁਸੀਂ ਮੇਰੇ ਮਨੇ ਮਸਟੋਲ ਭਰਾਓ, ਮੈਂ ਵੀ ਹੈਗੀ ਹਾਂ ਆਮ ਆਦਮੀ ਪਾਰਟੀ, ਮੇਰੇ ਮਨੇ ਮਸਟੋਲ ਭਰਾਓ।
ਹੂੰ
ਪਬਲਿਕ ਕਹਿੰਦੀ ਵੀ ਸਰਪੰਚ ਜਿਹੜੇ ਮੌਜੂਦਾ ਨੇ, ਪੰਜ ਸਾਲ ਉਹਨਾਂ ਕੰਮ ਕਰਾਇਆ ਹੈ, ਹਰ ਸਾਲ ਸੌ ਸੌ ਹਾਜ਼ਰੀ ਪੂਰੀ ਲੱਗਦੀ ਰਹੀ ਹੈ, ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ, ਕੋਈ ਕਿਸੇ ਦੇ ਪੈਸੇ ਨਹੀਂ ਰੁਕਣ ਦਿੱਤੇ, ਬਿਲਕੁਲ ਖਾਤੇ ਸਹੀਆਂ ਅੱਗੇ ਗਈ ਸਹੀ ਕਰਨ ਵਾਲੇ ਸੀ, ਉਹ ਵੀ ਸਹੀ ਕਰਵਾਏ ਨੇ ਤੇ ਲੋਕਾਂ ਦੀ ਪੇਮੈਂਟ ਸਹੀ ਆਉਂਦੀ ਰਹੀ ਹੈ।
ਹੂੰ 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 ਹੂੰ
ਹੁਣ ਕੀ ਹੋਇਆ ਜੀ, ਜਦੋਂ ਅਸੀਂ ਮਸਟੋਲ ਕਢਾਇਆ ਹੈ, ਉਹ ਕਹਿੰਦੀ ਸਰਪੰਚ ਤੁਸੀਂ ਕੰਮ ਨਹੀਂ ਕਰ ਸਕਦੇ, ਮੈਂ ਕਰਾਂਗੀ, ਮੈਂ ਪ੍ਰਧਾਨ ਹੈਗੀ ਹਾਂ।
ਹੂੰ ਹੂੰ
ਮੈਂ ਇਹ ਪੁੱਛਣਾ ਚਾਹਣਾ ਵੀ ਇਹ ਕਾਹਦੀ ਪ੍ਰਧਾਨ ਹੈਗੀ ਹੈ? ਇਹਨਾਂ ਨੂੰ ਪ੍ਰਧਾਨ ਬਣਾ ਲੈਣੇ ਸਾਹਿਬ। ਗੋਲਡੀ ਸਾਹਿਬ ਕਹਿੰਦੇ ਕੋਈ ਪ੍ਰਧਾਨ ਨਹੀਂ ਹੈਗੀ, ਇਹਨੂੰ ਵੈਸੇ ਹੀ ਤੁਹਾਡੇ ਤਰ੍ਹਾਂ ਜਿਵੇਂ ਇਹਨੇ ਵੋਟਾਂ ਪਾਈਆਂ ਨੇ, ਤੁਸੀਂ ਵੀ ਪਾਈਆਂ ਨੇ, ਕੋਈ ਪ੍ਰਧਾਨ ਨਹੀਂ ਹੈਗੀ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਗੋਲਡੀ ਸਾਹਿਬ ਨੇ ਕਿਹਾ।
ਅੱਜ ਕੀ ਹੋਇਆ? ਅੱਜ ਕੀ ਹੋਇਆ?
ਅੱਜ ਸਰ ਕੀ ਹੋਇਆ ਜੀ, ਇਹਨਾਂ ਦਾ ਮਸਟੋਲ ਇੱਕ ਹੈਗਾ ਹੈ, ਇਹਨਾਂ ਦੇ ਨਾਂ ਦਾ, ਇਹ ਮਾਂ ਪੁੱਤਰਾਂ ਦਾ।
ਹੂੰ।
ਉਹ ਮਸਟੋਲ ਕੰਪਿਊਟਰ ਦੀ ਗਲਤੀ ਨਾਲ ਇਹ ਸਾਡੇ ਗਰੁੱਪ ਵਿੱਚ ਨਿਕਲ ਗਿਆ।
ਹੂੰ
ਗਰੁੱਪ ਤਾਂ ਸਾਡਾ ਇਕੱਠਾ ਹੀ ਹੈ, ਪਰ ਇਹਨਾਂ ਨੇ ਮਸਟੋਲ ਇੱਕ ਅਲੱਗ ਕਢਾਇਆ ਤੇ ਅਸੀਂ ਅਲੱਗ ਕਢਵਾਇਆ ਹੈ।
ਹੂੰ
ਉਹਦੇ 'ਚ ਇਹਨਾਂ ਦਾ ਮਸਟੋਲ ਨਿਕਲ ਗਿਆ। ਮੇਰੀ ਡਿਮਾਂਡ ਚੈੱਕ ਕੀਤੀ ਜਾਵੇ। ਜੇ ਡਿਮਾਂਡ ਦੇ ਵਿੱਚ ਮੈਂ ਨਾਂ ਇਹਨਾਂ ਦਾ ਪਾਇਆ ਹੈ ਤੇ ਮੈਂ ਕਸੂਰਵਾਰ ਹੈਗਾ।
ਹੂੰ ਹੂੰ
ਜੇ ਡਿਮਾਂਡ ਦੇ ਵਿੱਚ ਇਹਨਾਂ ਦਾ ਨਾਂ ਹੀ ਨਹੀਂ ਤੇ ਮੇਰੇ ਤੇ ਪ੍ਰੈਸ਼ਰ ਕਾਹਦਾ ਬਣਾਉਂਦੀ? ਕਦੇ ਆਂਦੀ ਮੈਂ ਥੱਪੜ ਮਾਰਾਂਗੀ, ਕਦੇ ਤੈਨੂੰ ਮੈਂ ਉਧਰ ਕਰਾ ਦੇਵਾਂਗੀ, ਮੈਂ ਕਦੇ ਕਦੇ ਗੋਲਡੀ ਸਾਹਿਬ ਨੂੰ ਕਹਿ ਦਿੱਤਾ ਹੈ ਬਸ ਤੇਰੇ ਤੇ ਪਰਚਾ ਹੋ ਜਾਵੇਗਾ, ਉਹ ਹੋ ਜਾਵੇਗਾ। ਮੇਰੇ ਤੇ ਦੱਸੋ ਕਾਹਦਾ ਪਰਚਾ ਹੋਵੇਗਾ? ਕੰਪਿਊਟਰ ਦੀ ਸਰ ਗਲਤੀ ਹੋ ਜਾਂਦੀ ਏ ਕੰਪਿਊਟਰ ਦੇ, ਜਿੰਦੇ ਵਿੱਚ ਜਿਵੇਂ ਅਸੀਂ ਸਾਡਾ ਹੁਣ ਇੱਕ ਸੌ ਵੀਹ ਬੰਦੇ ਦਾ ਨਾਂ ਸੀ, ਜਿੰਦੇ ਸਾਡੇ ਇੱਕ ਸੌ ਅੱਠ ਬੰਦੇ ਦੇ ਨਾਂ ਨਿਕਲੇ ਨੇ, ਵਿੱਚ ਬੰਦੇ ਰਹਿ ਗਏ, ਬਾਰਾਂ ਬੰਦੇ ਰਹਿ ਗਏ।
ਹੂੰ ਹੂੰ ਬਾਰਾਂ ਬੰਦੇ ਰਹਿ ਗਏ।
ਕਈ ਵਾਰੀ ਕੀ ਹੁੰਦਾ ਹੈ, ਗਲਤੀ ਨਾਲ ਜਿਵੇਂ ਨੰਬਰ ਹੈ ਇਹਨਾਂ ਦੇ ਇੱਕ ਸੌ ਤੇਈ ਨੰਬਰ ਹੈ, ਇੱਕ ਸੌ ਬਾਈ ਵਾਲਾ ਦਾ ਮਸਟੋਲ ਨਿਕਲ ਨਾਲ ਇੱਕ ਸੌ ਤੇਈ ਦਾ ਵੀ ਨਿਕਲ ਗਿਆ।
ਹੂੰ
ਉਹ ਕੰਪਿਊਟਰ ਦੇ ਵਿੱਚ ਕਈ ਵਾਰੀ ਗਲਤੀ ਹੋ ਜਾਂਦੀ ਏ ਤੇ ਇਸ ਕਰਕੇ ਇਹ
ਅੱਜ ਅੱਜ ਉਹ ਤੁਹਾਡੇ ਤੇ ਹੁਣ ਆਰੋਪ ਲਾਉਂਦੇ ਨੇ ਵੀ ਤੁਸੀਂ ਤੇ ਤੁਹਾਡੇ ਬੇਟੇ ਨੇ, ਤੁਹਾਡੀ ਘਰ ਵਾਲੀ ਨੇ ਗਾਲਾਂ ਕੱਢੀਆਂ।
ਨਹੀਂ ਸਰ, ਸਾਡੀ ਆ ਪਬਲਿਕ, ਇੱਧਰ ਮਾਰਾ ਕੈਮਰਾ ਘੁਮਾਓ ਤੁਸੀਂ, ਸਾਰੀ ਪਬਲਿਕ ਆ ਖੜੀ ਏ।
ਹਾਂ
ਜੇ ਆ ਪਬਲਿਕ ਕਹਿ ਦੇਵੇ ਗਾਲਾਂ ਕੱਢੀਆਂ ਤੇ ਮੈਂ ਦੇਣੇਦਾਰ ਆ।
ਨਹੀਂ ਆਂਦੇ ਉਹਨੇ ਪਹਿਲੀ ਗਾਲ ਕੱਢੀ ਸਰਪੰਚ ਸਾਹਿਬ।
ਹਾਂ ਅੱਛਾ ਜੀ।
ਮੈਂ ਕਿ ਪ੍ਰਧਾਨ ਆ, ਤੂੰ ਕੀ ਲੱਗਣਾ ਸਾਡੇ ਨਾਂ ਪਵਾਉਣ ਦਾ? ਇਹਨੇ ਆਖਿਆ ਤੂੰ ਪੁੱਛ ਲੈ ਸਾਡੇ ਕੋਲੋਂ
ਆ
ਹਾਂ
ਵੀ ਚੰਗੀ ਤਰ੍ਹਾਂ ਪਤਾ ਤਾਂ ਲੈ, ਤੇ ਬੜੀ ਬੋਲੀ, ਉਹ ਵੀ ਗਾਲਾਂ ਕੱਢਦੀ ਹਾਂ।
ਗਾਲਾਂ ਕੱਢਦੀ ਆਈ ਸਰ, ਗਾਲਾਂ ਕੱਢਦੀ ਆਈ, ਥੱਪੜ ਮਾਰਨੇ ਐ ਕਰਨੇ ਨੇ।
ਪਹਿਲਾਂ ਗਾਲ ਉਹਨੇ ਕੱਢੀ, ਬਾਅਦ।
ਜੇ ਇਹਨਾਂ ਕੋਲ ਸਬੂਤ ਹੈਗਾ ਸਾਨੂੰ ਦੱਸਣ ਵੀ ਜੇ ਸਰਪੰਚ ਨੇ ਗਾਲਾਂ।
ਹਾਂ
ਅੱਜ ਤੱਕ ਮੈਂ ਨਾ ਪੰਜ ਸਾਲ ਹੋ ਗਏ ਨੇ ਢਾਣੀ ਦੇ ਵਿੱਚ ਇਹੀ ਕੰਮ ਬੰਦ ਕੀਤਾ ਵੀ ਗਾਲ ਮੰਦਾ ਨਹੀਂ ਕਿਸੇ ਨੂੰ ਕੱਢਣਾ, ਤੇ ਇਹੋ ਤਾਂ ਕੰਮ ਬੰਦ ਕਰਦੇ।
ਹੂੰ
ਸਰਪੰਚ ਆਪ ਹੀ ਗਾਲਾਂ ਕੱਢਣ ਲੱਗ ਪਵੇ ਤੇ ਫਿਰ ਪਬਲਿਕ ਕਿੱਥੋਂ ਸਿੱਖੇਗੀ? ਇਸ
ਉਹ ਕਹਿੰਦੇ ਨੇ ਸਾਡੇ ਕਮਰੇ ਨਹੀਂ ਆਏ, ਸਰਪੰਚ ਸਾਹਿਬ ਨੇ ਸਾਥੋਂ ਪੱਚੀ ਪੱਚੀ ਸੌ ਰੁਪਈਆ ਕਮਰਿਆਂ ਦਾ ਲਿਆ, ਸੱਤ ਸੌ ਰੁਪਈਆ ਫਲੱਸ਼ ਦਾ ਲਿਆ, ਨਰੇਗਾ 'ਚ ਜੇ ਕੰਮ ਕਰਨਾ ਹੁੰਦਾ ਸੌ ਰੁਪਈਆ ਉਹਦਾ ਮੰਗਦੇ ਆ।
ਉਹ ਸਰ ਜੀ ਇਸ ਤਰ੍ਹਾਂ ਸਰ ਜੀ ਸਰ ਜੀ ਸਾਡੀ ਢਾਣੀ ਤੇ ਸਟਰੈਂਥ ਬਹੁਤ ਘੱਟ ਏ, ਸਾਰੇ ਗਰੀਬ ਬੰਦੇ ਨੇ।
ਹੂੰ ਹੂੰ
ਤੇਈ ਸਾਡੇ ਬੱਤੀ ਕਮਰੇ ਆਏ ਨੇ, ਜਿੰਦੇ ਵਿੱਚੋਂ ਮੈਂ ਅੱਠ ਪਵਾਤੇ ਨੇ ਕਮਰੇ। ਜਦੋਂ ਆਪਾਂ ਅਰਜ਼ ਲੈ ਕੇ ਜਾਈਦਾ ਨਾ ਅਪਲੋਡ ਕਰਨ ਵਾਲੇ, ਸਹੀ ਗੱਲ ਮੈਂ ਝੂਠ ਨਹੀਂ ਮਾਰਦਾ, ਅਗਾਂ ਪੈਸੇ ਮੰਗਦੇ ਨੇ। ਜੇ ਇਹਨਾਂ ਕੋਲ ਕੋਈ ਹਜ਼ਾਰ ਹਜ਼ਾਰ ਰੁਪਈਆ ਗਿਆ ਵੀ ਏ ਤਾਂ ਉਹ ਕਾਗਜ਼ਾਂ ਦਾ ਖਰਚਾ ਉਹਨਾਂ ਲਿਆ ਏ।
ਹੂੰ ਅੱਛਾ, ਕਾਗਜ਼ ਅਪਲੋਡ ਕਰਨ ਦਾ,
ਹਾਂ, ਕਾਗਜ਼ ਅਪਲੋਡ ਕਰਦੇ ਜਿਹੜੇ ਖਰਚੇ ਹੁੰਦੇ ਨੇ।
ਕਾਗਜ਼ਾਂ ਦਾ।
ਹਾਂਜੀ ਬਿਲਕੁਲ।
ਹਾਂ
ਤੇ ਬਾਕੀ ਕੋਈ ਨਜਾਇਜ਼ ਪੈਸਾ ਨਹੀਂ ਲੈਂਦੇ।
ਹਾਂ
ਜਿੰਨਾ ਉਹਨਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਦੇ ਕਮਰੇ ਪਾਏ ਨੇ, ਬਿਲਕੁਲ ਸਹੀ ਕਮਰੇ ਪਏ ਨੇ। ਇੱਕ ਘਰ ਹੈਗਾ ਜਿਨ੍ਹਾਂ ਨੇ ਕਮਰਾ, ਉਹਨਾਂ ਦੇ ਦੋ ਕਮਰੇ ਆਏ ਸੀ, ਜਿੰਦੇ ਵਿੱਚ ਉਹਨਾਂ ਨੇ ਪੂਰਾ ਕਮਰਾ ਨਹੀਂ ਪਾਇਆ, ਅੱਧਾ ਇੱਕ ਰਸੋਈ ਪਾ ਕੇ ਤੇ ਕੰਮ ਬੰਦ ਕਰ ਦਿੱਤਾ ਨੇ।
ਹੂੰ
ਉਹਦੇ ਵਿੱਚ ਵੀ ਜੀ ਆਰ ਐਸ ਨੇ ਬੜਾ ਕਿਹਾ ਵੀ ਤੁਸੀਂ ਪੂਰਾ ਕਮਰਾ ਪਾਓ, ਉਹਨਾਂ ਨੇ ਪੇਮੈਂਟ ਲੈ ਲਈਏ, ਕਮਰਾ ਨਹੀਂ ਪੂਰਾ ਪਾਇਆ। ਮੈਂ ਕਹਿ ਕਹਿ ਕੇ ਥੱਕ ਰਿਹਾ ਵੀ ਇਹਨੂੰ ਕਮਰੇ ਨੂੰ ਪੂਰਾ ਕਰੋ, ਉਹਨਾਂ ਨੇ ਇੱਕ ਰਸੋਈ ਬਣਾਈ ਹੈ, ਕਮਰਾ ਨਹੀਂ ਬਣਵਾਇਆ।
ਹੂੰ ਅੱਜ ਜੋ ਹੁਣ ਤੁਹਾਡੇ ਤੇ ਆਰੋਪ ਲੱਗ ਰਹੇ ਨੇ ਵੀ ਗਾਲਾਂ ਕੱਢੀਆਂ ਤੁਸੀਂ ਜਾਂ ਲੜਾਈ ਦਾ ਮਾਹੌਲ ਬਣ ਗਿਆ, ਉਹ ਉਹਦੇ ਤੇ ਕੀ ਕਹਿਣਾ ਹੁਣ ਤੁਹਾਡਾ?
ਹਾਂ ਹਾਂਜੀ ਸਰ। ਸਰ ਜੀ ਮੈਂ ਮੇਰੀ ਬੇਨਤੀ ਇਹ ਹੈਗੀ ਏ ਵੀ ਇਸ ਬੀਬੀ ਨੂੰ ਆ ਕੇ ਰੋਕ ਪਾਈ ਜਾਵੇ ਜੋ ਨਜਾਇਜ਼ ਆ ਕੇ ਗਾਲਾਂ ਕੱਢਦੀ ਏ, ਲੋਕਾਂ ਦੇ ਵਿੱਚ ਬਣਾਦੀ ਵੀ ਇਹਨਾਂ ਦਾ ਕੰਮ ਬੰਦ ਹੋ ਜਾਏ। ਬਿਲਕੁਲ ਝੂਠਾ ਬੇਬੁਨਿਆਦ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ। ਕੋਈ ਅਸੀਂ ਗਾਲ ਨਹੀਂ ਕੱਢੀ,
ਸਰ ਜੀ, ਇਹ ਨਾ
ਹੂੰ
ਅਸੀਂ ਗਾਲ ਵਾਲੇ ਬੰਦੇ ਆਏ ਨਹੀਂ।
ਸਰ ਜੀ, ਮੇਰੇ ਘਰ ਵਾਲਾ ਹੈਗਾ ਹੈ ਜੀ। ਇਹ ਜਦੋਂ ਪੈਂਦੀ ਚਾਰ ਵਾਰੀ ਹੋ ਗਈ ਏ, ਬਹੁਤ ਗਾਲਾਂ ਕੱਢਦੀ, ਇੰਨੀਆਂ ਗਾਲਾਂ ਕੱਢਦੀ, ਪਬਲਿਕ
ਹੂੰ
ਇਹਦਾ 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 ਰਿਕਾਰਡ ਚੈੱਕ।
ਜਿੰਨੀ ਸਾਰੇ ਕੋ ਪੁੱਛਿਆ ਜਾਵੇ ਤੇ ਇਹਦਾ ਰਿਕਾਰਡ ਚੈੱਕ ਕੀਤਾ, ਇੰਨੇ ਗਾਲਾਂ ਕੱਢਦੀ, ਕਦੇ ਕਿ ਮੇਰੇ ਸਾਈਂ ਥੱਪੜ ਦੱਸਦੀ, ਕਦੇ ਕੁਛ ਦੱਸਦੀ, ਕਰੇ ਮੇਰੇ ਬੇਟੇ ਨੂੰ ਦੱਸਦੀ ਏ। ਅੱਛਾ, ਅਸੀਂ ਤਿੰਨ ਵਾਰੀ ਚੁੱਪ ਕੀਤਾ ਹੈ। ਅੱਜ ਮੈਂ ਚੌਥੀ ਵਾਰ ਇਹਨਾਂ ਮੈਨੂੰ ਫੋਨ ਕੀਤਾ ਹੈ ਵੀ ਆਓ ਮੈਡਮ ਜੀ, ਵੀ ਇਹ ਤਾਂ ਇਹ ਤਾਂ ਜੇ ਲੇਡੀ ਅਸੀਂ ਜੈਂਟਸ ਹੈ, ਵੀ ਅਸੀਂ ਇਹਨੂੰ ਕੀ ਕਹਿ ਸਕਨੇ। ਫਿਰ ਮੈਂ ਆਈ ਹਾਂ, ਫਿਰ ਮੈਂ ਗੱਲ ਕਹੀ ਵੀ ਅੱਗੇ ਜੋ ਗਾਲਾਂ ਕੱਢ ਰਹੀ ਕੱਢ ਰਹੇ ਨੇ, ਅੱਜ ਮੇਰੇ ਸਾਹਮਣੇ ਗਾਲਾਂ ਕੱਢ ਤੂੰ।
ਹਾਂਜੀ ਹਾਂਜੀ, ਹੁਣ ਨਹੀਂ ਕੱਢਣਗੇ।
ਇਹ ਗੱਲ ਮੈਂ ਜ਼ਰੂਰ ਕੀਤੀ ਏ। ਮੈਂ ਦੋ ਗਾਲਾਂ ਵੀ ਕੱਢੀਆਂ ਨੇ, ਮੈਂ ਕਹਾਂ ਮੈਂ ਨਹੀਂ ਕੱਢੀਆਂ। ਇਹਨੇ ਗਾਲਾਂ ਬਹੁਤ ਵਾਰੀ ਮੇਰੇ ਘਰ ਵਾਲੇ, ਮੇਰੇ ਪੁੱਤਰ ਨੂੰ, ਇਹ ਹੈਗੀ ਲੇਡੀ ਏ, ਅਸੀਂ ਜੈਂਟਸ ਬੰਦਾ ਕਦੇ ਨੀ ਗਾਲ ਕੱਢ ਸਕਦਾ ਲੇਡੀ ਨੂੰ। ਅੱਜ ਮੈਂ ਜ਼ਰੂਰ ਦੋ ਗਾਲਾਂ ਕੱਢੀਆਂ ਨੇ, ਇਹਦੇ ਚ ਕੋਈ ਸਾਰੀ ਪਬਲਿਕ ਹੈਗੀ ਸਾਡੇ ਮਗਰ ਬਿਆਨ ਦੇਵੇਗੀ। ਇਹ ਕੋਈ ਸਾਡੇ ਚ ਗਲਤੀ ਸਾਨੂੰ ਦੱਸੋ। ਇਹ ਇਹ ਸਾਨੂੰ ਖਰਾਬ ਕੀਤੀ ਖੜੀ ਏ।
ਆਹ ਪਬਲਿਕ ਦੇਖ ਲਓ, ਕੰਮ ਕਰਨ ਵਾਲ ਦੇਖ ਲਓ ਤੇ ਇਹਨਾਂ ਦੀ ਪਬਲਿਕ ਦੇਖ ਲਓ।
ਇਹ ਸਰ ਜੀ, ਇਹ ਦੱਸ, ਇਹਦੇ ਨਾ ਇਹਨੇ ਨਾ ਘਰਦਿਆਂ ਨੂੰ ਵੀ ਬੜਾ ਤੰਗ ਕੀਤਾ ਵਾ। ਇਹ ਜ਼ਮੀਨ ਸਾਢੇ ਤਿੰਨ ਕਿੱਲੇ ਵੇਚ ਗਈ ਏ,
ਜ਼ਮੀਨ ਵੇਚਤੇ,
ਦਸ ਕਿੱਲੇ ਬਣੀ।
ਸੱਸ ਰੋਲ ਕੇ ਇਹਦੀ ਮਰੀ ਏ, ਪੁੱਤਰ ਘਰ ਵਾਲੇ ਮਾੜੇ ਕੰਮਾਂ ਤੋਂ, ਜੋ ਇਹ ਜਨਾਨੀ ਏ ਘਰ ਤੋਂ ਬਾਹਰ ਹੈਗੀ ਏ, ਸਾਰਿਆਂ ਤੇ ਆਂਦੀ ਵੀ ਮੈਂ ਇਵੇਂ ਰਵਾਂ ਇੱਥੇ। ਸਹੀ ਸਰ ਜੀ, ਇੱਥੇ ਸਾਡੀ ਪਬਲਿਕ ਬਹੁਤ ਵਧੀਆ ਏ, ਵਧੀਆ ਕੰਮ ਚੱਲੀ ਜਾਂਦਾ ਹੈ ਤੇ ਅਸੀਂ ਇਹਨੂੰ ਇੱਥੇ ਨਹੀਂ
ਵਧੀਆ ਕੰਮ ਚੱਲੀ ਜਾਂਦਾ।
ਪੰਜ ਸਾਲ ਕੋਈ ਰੋਲਾ ਨਹੀਂ ਪਿਆ, ਕੋਈ ਕੁਝ ਨਹੀਂ ਹੋਇਆ।
ਗੰਦ ਪਾਣ ਦੇਣਾ।
ਹੂੰ
ਇਹ ਜਨਾਨੀ ਬਹੁਤ ਖਰਾਬ ਹੈਗੀ, ਬੜਾ ਖਰਾਬ ਕੀਤੀ ਖਲੋ।
ਸਰ ਜੀ, ਇਹ ਤਾਂ ਫੋਟੋ ਹੁੰਦੇ ਪਏ ਸੀ, ਸਰਪੰਚ ਫੋਟੋ ਕੀਤੀ ਜਾਂਦੇ, ਭੱਜੀ ਆਈ, ਭੱਜੀ ਆਈ।
ਆ ਵੇਖ ਲਓ ਜੀ,
ਸਰਪੰਚਾ ਸਰਪੰਚਾ ਤੂੰ ਸਾਡੇ ਨਾਂ ਕੇ ਪਵਾਏ, ਮਾਂ ਪੁੱਤਰਾਂ ਦੇ ਨਾਂ ਕੇ ਪਵਾਏ ਨਹੀਂ, ਧੱਕੇ ਨਾਲ ਲੜਾਈ ਲੈਣ ਲੱਗ ਗਈ।
ਪਹਿਲਾਂ ਆ ਕੇ ਪੁੱਠਾ ਬੋਲੀ ਆ ਫਿਰ।
ਮੈਂ ਮਹਿਲਾ ਮੰਡਲ ਦੀ ਪ੍ਰਧਾਨ ਹਾਂ।
ਫਿਰ ਫਿਰ ਇਹਨ ਗਾਲਾਂ ਕੱਢ ਗਈ। ਫਿਰ ਇਹਨੇ ਫੋਨ ਕੀਤਾ ਵੀ ਸਰਪੰਚ ਵੀ ਤੁਸੀਂ ਲੇਡੀ ਸਰਪੰਚ ਮੈਂ ਇਸ ਟਾਈਮ ਹੈਗੀ ਏ ਤੇ ਤੁਸੀਂ ਆਓ, ਵੀ ਇਹ ਜੈਂਟਸ ਤਾਂ ਬੋਲ ਨਹੀਂ ਸਕਦੇ।
ਹਾਂ, ਮੈਂ ਕਿਹਾ ਵੀ ਇੱਕ ਗੱਲ ਪੈ ਜਾਵੇ ਤਾਂ ਕੰਮ ਵੱਧ ਜਾਣਾ ਹੈ।
ਹੂੰ ਹੂੰ ਚਲੋ ਹੁਣ ਲੜਾਈ ਝਗੜੇ ਤੋਂ ਤਾਂ ਬਚਾ ਰਿਹਾ।
ਇਹ ਗਾਲ ਪੈਣ ਤਾਂ ਹਾਂਜੀ।
ਹਾਂਜੀ ਹਾਂਜੀ, ਲੜਾਈ ਝਗੜੇ ਤੋਂ ਬਚਾ ਬਸ, ਗਾਲੀ ਗਲੋਚ ਵਾਲੀ ਗੱਲ ਨਹੀਂ ਜੀ, ਨਹੀਂ, ਅਸੀਂ ਲੜਾਈ ਵਾਲੇ ਪਾਸੇ ਤਾਂ ਹੈ।
ਹੁਣ ਲੜਿਆ ਜੇ ਵੀ ਨਾ, ਲੜਿਆ ਲੁੜਿਆ ਜੇ ਨਾ ਕਿਸੇ ਗੱਲ ਤੋਂ।
ਇਹ ਸਰਪੰਚ ਤਾਂ ਨਹੀਂ ਲੜਦੇ, ਸਰਪੰਚ
ਇਹ ਕਹਿੰਦੇ ਗੱਲ ਨਹੀਂ ਕਿ ਸਰਪੰਚ ਦੇ ਘਰੇ ਜਾ ਕੇ ਕਹਿ, ਫੋਨ ਤੇ ਕਹਿ ਲਓ।
ਇਹਦੇ ਕੋਲ ਸਰ ਜੀ ਚੁੱਪ ਸਰ ਜੀ, ਇਹਦੇ ਕੋਲ ਦਸ ਬੰਦੇ ਹੈਗੇ ਨੇ, ਪੰਦਰਾਂ, ਸਾਡੀ ਪਬਲਿਕ ਸੌ ਬੰਦਾ ਇੱਕ ਪਾਸੇ ਹੈਗੀ, ਸਾਡੀ ਢਾਣੀ ਸਾਰੀ ਇੱਕ ਸੌ ਵੀਹ ਬੰਦੇ ਦਾ ਮਸਟੌਲ ਹੈ।
ਇੱਕ ਸੌ ਵੀਹ ਬੰਦਾ ਜੀ ਮਸਟੋਲ ਦਾ।
ਇਹਦੇ ਸਾਰੇ ਦਸ ਪੰਦਰਾਂ ਬੰਦੇ ਨੇ। ਇਹ ਇੰਨਾ ਖਰਾਬ ਸਾਨੂੰ ਕੀਤੀ ਖੜੀ, ਮਾਹੌਲ ਖਰਾਬ ਕੀਤੀ ਖੜੀ ਢਾਣੀ ਦਾ।
ਇਹ ਕੰਮ ਬੰਦ ਕਰਾਉਣਾ ਚਾਹੁੰਦੀ ਏ।
ਹਾਂਜੀ,
ਸਰਪੰਚੀ ਲੈਂਦੀ।
ਠੀਕ ਹੈ, ਕਿਹੜਾ ਪਿੰਡ ਹੈ ਜੀ?
ਢਾਣੀ ਕਰਤਾਰ ਸਿੰਘ, ਪਿੰਡ ਕਾਠਗੜ੍ਹ ਦੇ ਵਿੱਚੋਂ ਅਲੱਗ ਢਾਣੀ ਅਸੀਂ ਬਣਵਾਈ ਸੀ ਤੇ ਬਹੁਤ ਵਧੀਆ ਮਾਹੌਲ ਬਣਿਆ। ਸਾਡੀਆਂ ਸੜਕਾਂ ਕੀ ਬਹੁਤ ਵਿਕਾਸ ਕਰਾਇਆ ਹੈ।
ਹੂੰ
ਸਾਡੀ ਢਾਣੀ ਦਾ ਬੜੀ ਸ਼ਾਂਤੀ ਪੰਜ ਸਾਲ। ਸਾਡੇ ਆ ਪਬਲਿਕ ਨੂੰ ਪੁੱਛ ਲਓ ਜੇ ਕੋਈ ਲੜਾਈ ਝਗੜਾ ਹੋਇਆ ਹੈ ਤਾਂ।
ਨਹੀਂ ਨਹੀਂ ਸਰ ਜੀ, ਪਤਾ ਇਹ ਗੱਲ ਹੈਗੀ ਏ। ਅੱਛਾ, ਕਹਿੰਦੀ ਮੈਂ ਪ੍ਰਧਾਨ ਆ, ਮੈਂ ਗੋਲਡੀ ਸਾਹਿਬ। ਅੱਛਾ, ਗੋਲਡੀ ਸਾਹਿਬ ਨੇ ਇਕੱਲੀ ਨੇ ਤਾਂ ਨਹੀਂ ਵੋਟਾਂ ਪਾਈਆਂ, ਅਸੀਂ ਵੀ ਉਹਨੂੰ ਵੋਟਾਂ ਪਾਈਆਂ ਨੇ, ਸਾਡਾ ਵੀ ਅਧਿਕਾਰ ਹੈਗਾ।
ਸਾਰਿਆਂ ਨੂੰ ਉਹਨੂੰ ਵੋਟਾਂ ਪਾਈਆਂ ਨੇ ਤੋਂ ਬਣਿਆ ਹੈ। ਇਹਦੇ ਕੱਲੇ ਨਾਲ ਬਣ
ਹਾਂਜੀ, ਇਹ ਤਾਂ ਹੀ ਹੋਈ ਫਿਰ
ਹੂੰ।
ਹਾਂ,
ਚੌੜੀ ਵੀ ਸਾਰਾ ਕੁਝ ਦਫ਼ਤਰ ਮੈਨੂੰ ਹੀ ਮਿਲ ਗਿਆ।
ਸਾਰੇ ਪਿੰਡ ਨੇ ਵੀ ਕਾਠ ਸਾਰਿਆਂ।
ਉਹ ਤੇ ਵੀ ਸਾਰੇ ਅਸੀਂ ਜਾਈਦਾ ਨਾ, ਬਹੁਤ ਦੁਖੀ ਨੇ ਦਫ਼ਤਰ ਵਾਲੇ। ਕਹਿੰਦੇ ਨੇ ਜੇ ਤੇ ਭੱਜ ਕੇ ਇੱਕ ਸੀਨੀਅਰ ਬੰਦੇ ਦੀ ਸੀਟ ਤੇ ਜਾ ਕੇ ਬਹਿ ਜਾਂਦੀ, ਮੈਂ ਪ੍ਰਧਾਨ ਆ, ਮੈਂ ਪ੍ਰਧਾਨ ਆ। ਮੈਨੂੰ ਗੋਲਡੀ ਸਾਹਿਬ ਨੂੰ ਅਰਜ਼ ਹੈਗੀ ਏ ਵੀ ਇਹਨੂੰ ਥੋੜੀ ਜਿਹੀ ਨੱਥ ਪਾਈ ਜਾਵੇ। ਪਬਲਿਕ ਸਾਰੀ ਮੇਰੇ ਨਾਲ ਚੱਲਦੇ ਰਹੇ ਤੋਂ ਪੁੱਛ ਲਓ, ਜਿੰਨੇ ਵੀ ਜੀ ਆਰ ਐਸ ਨੇ ਜਾਂ ਕੋਈ ਏ ਪੀ ਹੋਏਗਾ, ਸਾਰੇ ਕਰਲਾਈ ਜਾਂਦੇ ਨੇ ਬਈ ਇਹ ਕਦੇ ਮੇਰੀ ਕੁਰਸੀ ਤੇ ਭੱਜ ਤੇ ਬਹਿ ਜਾਵੇਗੀ, ਮੈਂ ਪ੍ਰਧਾਨ ਆ, ਮੈਂ ਪ੍ਰਧਾਨ ਆ। ਇਹਨੂੰ ਦੱਸਣ ਵੀ ਕਾਹਦੀ ਪ੍ਰਧਾਨ ਹੈਗੀ ਏ।